ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਖੁਰਦ, ਛੋਟੀ ਬੱਧਨੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਤੇ ਇਹ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਆਉਂਦਾ ਹੈ। ਮੱਝਾਂ ਦੇ ਸ਼ੌਕੀਨ ਵੀਰਾਂ ਵਾਸਤੇ ਬੜੀ ਸਪੈਸ਼ਲ ਖਾਸ ਵੀਡੀਓ ਅੱਜ ਬਣਾਉਣ ਲੱਗੇ ਆ, ਕਿਉਂਕਿ ਜਿੱਥੇ ਵੀਡੀਓ ਬਣਾ ਰਹੇ ਆ ਵੈਸੇ ਤਾਂ ਬਹੁਤ ਸਾਰੇ ਪਸ਼ੂ ਪਹਿਲਾਂ ਤੋਂ ਦਿਖਾਉਂਦੇ ਰਹਿੰਦੇ ਆ, ਪਰ ਅੱਜ ਤੇਰਾਂ ਮੱਝਾਂ ਜਿਹੜੀਆਂ ਉਹ ਲਗਭਗ ਸੂਈਆਂ ਸਵਾਈਆਂ ਤੇ ਚਾਰ ਮੱਝਾਂ ਗੱਭਣ, ਮਤਲਬ ਟੋਟਲ ਸਤਾਰਾਂ ਨਗ ਇਸ ਫਾਰਮ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਵਿਕਰੀ ਵਾਲੇ ਆ। ਬਾਈ ਦਾ ਵਪਾਰ ਦਾ ਕੰਮ ਆ ਦੋਸਤੋ, ਤੇ ਜ਼ਿਆਦਾਤਰ ਮੱਝਾਂ ਹੀ ਲੈ ਕੇ ਆਉਂਦਾ। ਸੂਈਆਂ ਸਵਾਈਆਂ ਮੱਝਾਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਤੁਹਾਡਾ ਹੱਕ ਹੈ ਤਸੱਲੀ ਕਰਨ ਦਾ। ਸਾਰੀਆਂ ਹੀ ਮੱਝਾਂ ਮੁਰ੍ਹਾ ਨਸਲ 'ਚ ਹੈ ਤੇ ਸ਼ੌਕੀਨ ਮੱਝਾਂ ਸਿਰੇ ਦੀਆਂ, ਉਹ ਤੁਸੀਂ ਹੁਣ ਵੀਡੀਓ 'ਚ ਦੇਖ ਲੈਣਗੀਆਂ ਇੱਕ ਵਾਰ। ਬਾਕੀ ਆਪਾਂ ਤੁਹਾਨੂੰ ਇਹ ਪਸ਼ੂ ਜਿਹੜੇ ਉਹ ਤੋਰ ਕੇ ਦਿਖਾਉਂਦੇ ਜਾਵਾਂਗੇ। ਸੋ ਇਹ ਇੱਕ ਇੱਕ ਕਰਕੇ ਦੋਸਤੋ ਇਹਨਾਂ ਦੇ ਵਿੱਚੋਂ ਅਸੀਂ ਕੋਸ਼ਿਸ਼ ਕਰਾਂਗੇ ਵੀ ਮੱਝਾਂ ਤੁਹਾਨੂੰ ਇਹ ਸਾਰੀਆਂ ਹੀ ਤੋਰ ਕੇ ਦਿਖਾ ਦਈਏ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਫਿਰ ਬੇਨਤੀ ਹੈ ਵੀ ਸੂਈਆਂ ਸਵਾਈਆਂ ਮੱਝਾਂ, ਸੋਹਣੀਆਂ ਝੋਟੀਆਂ ਤੁਸੀਂ ਆਪਦੀ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦੇ ਰਹਿਣਗੇ। ਆਓ ਮਿਲੀਏ ਬਾਈ ਨੂੰ, ਇੱਕ ਇੱਕ ਨਗ ਬਾਹਰ ਲਿਜਾਵਾਂਗੇ ਤੇ ਉਵੇਂ ਹੀ ਤੋਰ ਕੇ ਦਿਖਾਉਂਦੇ ਜਾਣਾ। ਸਨੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਨੀ, ਕਿੰਨੀਆਂ ਮੱਝਾਂ ਅੱਜ ਮੌਜੂਦ?
ਅੱਜ ਹੈਗੀਆਂ ਸਤਾਰਾਂ ਅਠਾਰਾਂ ਝੋਟੀਆਂ ਵੀਰੇ।
ਸਾਰੀਆਂ ਹਰਿਆਣੇ ਚੋਂ ਹੀ ਆਈਆਂ ਹੋਈਆਂ?
ਹਾਂਜੀ, ਸਾਰਾ ਮਾਲ ਹਰਿਆਣੇ ਦਾ।
ਤੇਰਾਂ ਮੇਰੇ ਖਿਆਲ ਸੂਈਆਂ ਸਵਾਈਆਂ।
ਪੰਦਰਾਂ ਮਈਆਂ ਸੂਈਆਂ ਵਾਂ।
ਅੱਛਾ, ਪੰਦਰਾਂ ਸੂਈਆਂ, ਦੋ ਹੀ ਗੱਭਣ ਹੈ ਬਸ।
ਹਾਂਜੀ।
ਠੀਕ ਹੈ। ਸੂਈਆਂ ਮੱਝਾਂ ਕਿਉਂਕਿ ਰਕਮ ਅੱਜ ਦੇ ਟਾਈਮ 'ਚ ਚੰਗੀਆਂ ਮੱਝਾਂ ਤੇ ਚੰਗੀ ਲੱਗਦੀ, ਚੋ ਸਕਦਾ ਕੋਈ ਬੰਦਾ?
ਹਾਂਜੀ, ਦੋ ਟਾਈਮ ਤਿੰਨ ਟਾਈਮ ਵੀਰੇ ਆਪਦੀਆਂ ਚੋ ਕੇ ਲੈ ਕੇ ਜਾਵੇ, ਰਿਹਾਇਸ਼ ਦਾ ਪ੍ਰਬੰਧ ਪੂਰਾ।
ਸਨੀ ਬਾਈ, ਜਿਹੜੀ ਪਹਿਲੇ ਨੰਬਰ ਤੇ ਝੋਟੀ ਤੋਰ ਰਹੇ ਆ?
ਹਾਂਜੀ, ਆ ਛੇ ਦੰਦ ਆ ਵੀਰੇ, ਦੂਜਾ ਸੂਆ, ਹੁਣ ਪੰਦਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ।
ਠੀਕ ਹੈ। ਹੂੰ ਪੰਦਰਾਂ ਕਿਲੋ ਦੁੱਧ ਇਸ ਟਾਈਮ ਕੰਡੇ ਵਾਲਾ ਤਿਆਰ ਹੈ ਦੋਸਤੋ, ਤਾਜੀ ਬਿਲਕੁਲ ਸੂਈ, ਬੱਚਾ ਵੀ ਕੱਟੀ ਹੈ ਮੇਰੇ ਖਿਆਲ ਚ ਬਾਈ।
ਹਾਂਜੀ, ਕੱਟੀ ਆ ਜੀ, ਕੱਟੀ।
ਠੀਕ ਹੈ। ਸੋ ਚੰਗੇ ਦੁੱਧ ਵਾਲੀ ਮੱਝ ਤੁਸੀਂ ਦੇਖੋ, ਜਿਹਨੂੰ ਪਸੰਦ ਆਵੇ। ਬਹੁਤ ਸੋਹਣਾ ਢਾਂਚਾ ਹੈ, ਹਾਈਟ ਲੈਂਥ ਚੰਗੀ ਹੈ, ਕੱਟੀ ਇਹਦੇ ਨਾਲ ਹੈ, ਇਹ ਇਹਦਾ ਪਲੱਸ ਪੁਆਇੰਟ ਹੈ, ਕਿਉਂਕਿ ਚੰਗੇ ਦੁੱਧ ਵਾਲੀ ਮੱਝ ਦਾ ਬੱਚਾ ਵੀ ਫੀਮੇਲ ਕਾਫ ਹੋਵੇ ਤਾਂ ਹੋਰ ਖਾਸ ਗੱਲ ਬਣ ਜਾਂਦੀ ਹੈ।
ਚੱਲ ਚੱਲ, ਮੂੰਹ ਤਾਂ ਚੱਕ ਕੇ ਤੋਰਨਾ ਤੋਰਨਾ ਨਹੀਂ ਆਉਂਦਾ ਤੈਨੂੰ।
ਸੋ ਦੇਖੋ ਸਟਰਕਚਰ, ਬਹੁਤ ਵੱਡੇ ਕੱਦ ਕਾਠ ਦੀ ਝੋਟੀ।
ਤੇਈ ਕਿਲੋ ਦੀ ਮੈਂ ਦੀ ਬਾਈ ਲੈਬ ਚੁਆਈ ਹੋਈ ਵੀ ਇਹਦੀ।
ਕਿੰਨੇ ਕਿਲੋ ਦੀ?
ਤੇਈ ਕਿਲੋ ਦੀ।
ਤੇਈ ਕਿਲੋ ਦੀ ਬਾਈ ਕਹਿੰਦਾ ਲਾਈਵ ਚੁਆਈ ਹੋਈ ਆ। ਉਹਦਾ ਲਿੰਕ ਵਗੈਰਾ ਤੁਸੀਂ ਭਰਾ ਤੋਂ ਲੈ ਲਓ ਜੇ, ਜਿਹੜੇ ਵੀ ਚੈਨਲ ਤੇ ਹੋਈ ਤੁਹਾਨੂੰ ਮਿਲ ਜੂਗਾ। ਸੋ ਇਹ ਪਹਿਲੇ ਨੰਬਰ ਤੇ ਝੋਟੀ ਬਿਊਟੀਫੁੱਲ ਆ ਦੋਸਤੋ, ਸਿੰਗਾਂ ਤੋਂ ਵੀ ਤੇ ਢਾਂਚੇ ਦੀ ਵੀ। ਬਾਕੀ
ਆਪਣੇ ਕੋਲੇ ਮੈਂ ਇੱਕ ਦਸ ਦਿਨ ਰਹਿ ਗਈ ਬਾਈ, ਵੀਹ ਕਿਲੋ ਆਪਾਂ ਵੀ ਮੈਂ ਦਾ ਦੁੱਧ ਚਵਾ ਦੇਣਗੇ।
ਠੀਕ ਹੈ। ਸੋ ਦਸ ਦਿਨਾਂ 'ਚ ਬਾਈ ਕਹਿੰਦਾ ਵੀਹ ਕਿਲੋ ਦੁੱਧ ਤਿਆਰ ਕਰ ਦਿਆਂਗੇ।
ਹਾਂਜੀ ਹਾਂਜੀ,
ਦੇਖੋ ਹਵਾਨਾ ਕਰਮ ਵਾਲੀ ਦਾ, ਪਹਿਲੇ ਨੰਬਰ ਤੇ ਦੇਖੋ ਮੱਝ ਤਾਜੀ ਬਿਲਕੁਲ ਸੂਈ ਵੀ ਹੈ, ਢਾਂਚਾ ਬੜਾ ਸੋਹਣਾ ਇਹਦਾ। ਸੋ ਇਹ ਪਹਿਲੇ ਨੰਬਰ ਤੇ। ਇਸੇ ਤਰ੍ਹਾਂ ਅਸੀਂ ਬਾਹਰ ਹੀ ਤੋਰ ਕੇ ਦਿਖਾਉਣੀਆਂ ਦੋਸਤੋ। ਦੂਜੇ ਨੰਬਰ ਵਾਲੀ ਝੋਟੀ ਬਾਈ ਹੋਰੀ ਬਾਹਰ ਲਿਆਉਣਗੇ। ਸਨੀ ਬਾਈ, ਜਿਹੜੀ ਦੋ ਨੰਬਰ ਤੇ ਹੁਣ ਝੋਟੀ ਤੋਰ ਰਹੇ ਆ,
ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਤਿਆਰ ਆ।
ਅੱਜ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਹੋ ਗਏ ਤੇਰਾਂ ਚੌਦਾਂ ਦਿਨ ਵੀਰੇ।
ਠੀਕ ਹੈ। ਬੱਚਾ ਇਹਦੇ ਨਾਲ ਕੱਟਾ ਹੈ।
ਮਗਰ ਕੱਟਾ।
ਠੀਕ ਹੈ। ਸੋ ਦੋਸਤੋ ਪੰਦਰਾਂ ਕਿਲੋ ਦੁੱਧ ਹਾਜ਼ਰ ਹੈ, ਬਾਰਾਂ ਤੇਰਾਂ ਦਿਨਾਂ ਦੀ ਸੂਈ। ਲਿਆ ਵੀਰੇ ਵਾਪਸ।
ਤੋਰ ਲੈ, ਮੋੜ ਲਿਆ, ਮੋੜ ਲਿਆ।
ਸੋ ਇਹ ਦੋ ਨੰਬਰ ਤੇ ਤੋਰ ਕੇ ਦਿਖਾ ਰਹੇ ਹਾਂ ਤੁਹਾਨੂੰ, ਇੱਕ ਇੱਕ ਕਰਕੇ ਇਸੇ ਤਰ੍ਹਾਂ ਤੋਰਦੇ ਦਿਖਾਵਾਂਗੇ। ਸਿੰਗ ਹੁਣ ਦੇਖ ਲਓ ਦੋਸਤੋ, ਬਿਲਕੁਲ ਕੁੰਡੇ ਆ। ਕੱਟੇ ਨੂੰ ਇਹਨੇ ਜਨਮ ਦਿੱਤਾ। ਸੋਹਣਾ ਢਾਂਚਾ ਇਹਦਾ ਵੀ ਦੋਸਤੋ।
ਚੱਲ ਚੱਲ ਜਾਣ ਦੇ,
ਇਹ ਬਹੁਤ ਸੋਹਣੀਆਂ ਮੱਝਾਂ ਹੈ। ਜਗ੍ਹਾ ਥੋੜੀ ਤੰਗ ਹੈ, ਇੱਕ ਪਸ਼ੂ ਬਹੁਤੇ ਬਾਈ ਲਿਆ ਕੇ ਰੱਖਦਾ, ਤੋ ਫਿਰ ਵੀ ਤੁਹਾਨੂੰ ਇਸੇ ਤਰ੍ਹਾਂ ਕੋਸ਼ਿਸ਼ ਕਰਾਂਗੇ ਵੀ ਵਧੀਆ ਦਿਖਾ ਸਕੀਏ ਇਹਨਾਂ ਮੱਝਾਂ ਨੂੰ।
ਚੱਲ ਚੱਲ।
ਫਿਰ ਹਵਾਨਾ ਦੇਖੋ ਝੋਟੀ ਦਾ, ਇਸ ਟਾਈਮ ਤੁਸੀਂ ਇਹਨੂੰ ਦੇਖ ਸਕਦੇ ਹੋ। ਸਟਰਕਚਰ ਦੇਖੋ ਇਹਦਾ ਬੜਾ ਸੋਹਣਾ। ਬੈਕ ਸਾਈਡ ਤੋਂ ਹਵਾਨਾ ਦੇਖੋ ਤੇ ਨਾੜਾਂ ਵੀ ਹਵਾਨੇ ਤੇ ਬਹੁਤ ਹੈ। ਇਸ ਸਾਈਡ ਤੋਂ ਤੁਹਾਨੂੰ ਮੈਂ ਦਿਖਾਊਂਗਾ, ਤੁਸੀਂ ਨਾੜਾਂ ਦੇਖੋ ਹਵਾਨੇ ਤੇ, ਇਦਾਂ ਦਾ ਥਣ ਦਾ ਸਾਈਜ਼ ਤੇ ਨਾੜਾਂ ਦੇਖੋ।
ਇਹ ਵੀ ਛੇ ਦੰਦ ਹੀ ਆ ਵੀਰੇ।
ਛੇ ਦੰਦ ਦੱਸੋ, ਤਾਜੀ ਬਿਲਕੁਲ ਸੂਈ ਵੀ ਝੋਟੀ, ਹਜੇ ਦੁੱਧ ਹੋਰ ਕਰਮ ਵਾਲੀ ਵਧੂਗੀ ਸੇਵਾ ਨਾਲ।
ਇਹਦਾ ਬੱਚਾ ਭਲਾ ਰਹਿਣ ਦੇ, ਕੋਈ ਨਹੀਂ।
ਤਿੰਨ ਨੰਬਰ ਤੇ ਜਿਹੜੀ ਮੱਝ ਤੋਰ ਰਹੇ ਆ ਬਾਈ,
ਇਹਦੇ ਥੱਲੇ ਵੀਰੇ ਹੁਣ ਚੌਦਾਂ ਕਿਲੋ ਦੁੱਧ ਤਿਆਰ ਆ।
ਕਿੰਨੇ ਦਿਨ ਹੋ ਗਏ ਹੋਣਗੇ ਇਹਨੂੰ ਸੂਈ?
ਸੂਈ ਨੂੰ ਇੱਕ ਹਫ਼ਤਾ ਹੋਇਆ।
ਠੀਕ ਹੈ।
ਹਾਂਜੀ।
ਸੋ ਦੋਸਤੋ ਇੱਕ ਹਫ਼ਤਾ ਹੋਇਆ ਸੂਈ ਨੂੰ। ਬੱਚਾ ਇਹਦੇ ਨਾਲ ਕੀ ਹੈ?
ਮਗਰ ਤਾਂ ਨਹੀਂ ਦੇਖਿਆ ਕੀ ਆ ਬਈ ਇਹਦਾ, ਦੇਖ ਲੈ।
ਚਲੋ ਬੱਚਾ ਦੋਸਤੋ ਤੁਸੀਂ ਕਨਫਰਮ ਕਰ ਲਿਓ ਜੀ, ਕਿਉਂਕਿ ਮੱਝ ਮੱਝਾਂ ਜ਼ਿਆਦਾ ਹੈ ਕਈ ਵਾਰਾਂ ਨੇ।
ਕੱਟਾ ਵਾ ਕੱਟਾ।
ਸੋ ਮੇਲ ਕਾਫੀ ਇਹਦੇ ਨਾਲ ਵੀ ਬਾਈ ਹੋਰਾਂ ਨੇ ਅੰਦਰੋਂ ਸੁਨੇਹਾ ਲਾਤਾ ਹੈ। ਬਣਾਵਟ ਇਹਦੀ ਵੀ ਢਾਂਚੇ ਦੀ ਚੰਗੀ ਹੈ। ਕੀਮਤਾਂ ਦੋਸਤੋ ਫੋਨ ਦੇ ਉੱਤੇ ਦੱਸੀਆਂ ਜਾਣੀਆਂ, ਸੋ ਇਹ ਤੁਸੀਂ ਝੋਟੀ ਦੇਖੋ।
ਪਰੇ ਨੂੰ ਹੋ ਲੈ ਵੀਰੇ। ਸਤਾਰਾਂ ਅਠਾਰਾਂ ਅਠਾਰਾਂ ਕਿਲੋ ਬਾਈ ਦੁੱਧ ਦੀ ਓਟ ਆ ਮਈਆਂ ਦੀ।
ਠੀਕ ਹੈ।
ਹਾਂਜੀ, ਗਾਂ ਅਗਲੇ ਦੀ ਸੇਵਾ ਤੇ ਆ।
ਸੋ ਹੂੰ
ਆ ਝੋਟੀਆਂ ਗਾਂ ਉਹਨਾਂ ਸਤਾਰਾਂ ਅਠਾਰਾਂ ਅਠਾਰਾਂ ਖੁੱਲਾ ਦੁੱਧ ਦੇ ਦੇਣਗੀਆਂ।
ਠੀਕ ਹੈ ਬਈ। ਸੋ ਚੰਗਾ ਦੁੱਧ,
ਥੋੜਾ ਗਰਮੀ ਦਾ ਕਰਕੇ ਦੇਣੀਆਂ, ਨਹੀਂ ਤਾਂ ਝੋਟੀਆਂ ਵੀਹ ਵੀਹ ਪਲੱਸ ਵਾਲੀਆਂ ਹੀ ਆ। ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਜੀ ਮਈਆਂ ਦਾ ਸਾਰਿਆਂ ਨੂੰ ਭਰਾਵਾਂ ਨੂੰ ਵੀਡੀਓ 'ਚ।
ਠੀਕ ਹੈ, ਸਹੀ ਹੈ। ਇਹ ਤੋਂ ਅੱਗੇ ਝੋਟੀ ਲਿਆਓ ਬਈ। ਸਨੀ ਬਾਈ ਚਾਰ ਨੰਬਰ ਤੇ ਤੋਰ ਰਹੇ ਇਹਨੂੰ।
ਇਹਦੇ ਥੱਲੇ ਹੁਣ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਆ।
ਠੀਕ ਹੈ,
ਥੋੜਾ ਜਿਹਾ ਆਈ ਕਰਕੇ ਸਫ਼ਰ ਜਣਾ ਕੜੇਵਾ ਜਿਹਾ ਮੰਨੀ ਫਿਰਦੀ ਆ ਝੋਟੀ।
ਠੀਕ ਹੈ। ਸੋ ਇਹ ਦੋਸਤੋ ਆਈ ਥੋੜਾ ਟਾਈਮ ਪਹਿਲਾਂ, ਉਹਦੇ ਕਰਕੇ ਬਾਈ ਕਹਿੰਦਾ ਵੀ ਥੋੜਾ ਥਕੇਵਾਂ ਮੰਨਿਆ ਇਹਦਾ, ਜਦੋਂ ਬੈਠੂਗੀ ਰੈਸਟ ਕਰੂਗੀ ਤਾਂ ਫਿਰ
ਕਰ ਲਓ ਬੱਚਾ ਤਾਂ ਗਾਂ। ਆ ਝੋਟੀ ਮਾਰ ਤੰਦਰੁਸਤੀ ਰੱਖੇ ਮਹਾਰਾਜ ਇਹਨੂੰ ਵੀਰੇ।
ਹੂੰ
ਵੀਹ ਕਿਲੋ ਦੀ ਝੋਟੀ ਓਟ ਤੇ ਆਈ ਆ। ਆਪਾਂ ਤਾਂ ਸੋਲਾਂ ਸਤਾਰਾਂ ਸਤਾਰਾਂ ਕਹਿ ਕੇ ਦਵਾਂਗੇ ਝੋਟੀ।
ਠੀਕ ਠੀਕ ਹੈ।
ਹਾਂਜੀ,
ਸੋ ਦੋਸਤੋ ਸੋਲਾਂ ਸਤਾਰਾਂ ਬਾਈ ਕਹਿੰਦਾ ਕਹਿ ਕੇ ਦਿਆਂਗੇ, ਪਰ ਵੀਹ ਕਿਲੋ ਦੀ ਓਟ ਤੇ ਆਈ। ਲੈ ਚਲੋ ਬਾਈ।
ਹੁਣ ਵੀ ਚੌਦਾਂ ਕਿਲੋ ਚੋਕੇ ਲੈ ਜੇ ਭਰਾ, ਤਿੰਨ ਟਾਈਮ ਚਾਰ ਚਾਰ ਟਾਈਮ ਲੈ ਜੇ ਭਲਾ।
ਠੀਕ ਹੈ।
ਹਾਂਜੀ,
ਸੋ ਰਿਹਾਇਸ਼ ਦਾ ਪ੍ਰਬੰਧ ਦੋਸਤੋ ਅਲੱਗ ਤੋਂ ਇੱਕ ਸੈਪਰੇਟ ਰੂਮ ਬਾਈ ਕੋਲ ਬਣਿਆ ਹੋਇਆ, ਰੁੱਕ ਕੇ ਚੋਇਓ, ਇੱਥੇ ਰਹਿ ਸਕਦੇ ਹੋ ਤੁਸੀਂ, ਕੋਈ ਦਿੱਕਤ ਨਹੀਂ ਹੈ। ਚਾਰ ਨੰਬਰ ਤੇ ਝੋਟੀ ਤੋਰੀ ਸੀਗੀ, ਪੰਜ ਨੰਬਰ ਤੇ ਇੱਕ ਹੋਰ ਝੋਟੀ ਬਾਈ ਕੱਢੂਗਾ ਤੇ ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਹਵਾਨਾ ਦੇਖੋ ਮੱਝ ਦਾ, ਇਸ ਤਰ੍ਹਾਂ ਦਾ ਰੋਕੇ ਦੇ ਹਵਾਨੇ ਦਾ ਦੋਸਤੋ।
ਚਵਾਈਆਂ ਸਾਰੀਆਂ ਮਈਆਂ ਦੀਆਂ ਇੱਕ ਸੌ ਇੱਕ ਨੰਬਰੀਆਂ।
ਠੀਕ ਹੈ।
ਹਾਂਜੀ,
ਸਨੀ ਬਾਈ ਪੰਜ ਨੰਬਰ ਤੇ, ਛੇ ਨੰਬਰ ਤੇ, ਛੇ ਨੰਬਰ ਤੇ ਤੋਰ ਰਹੇ ਕਿ?
ਆਹ ਛੇ ਦੰਦ ਆ ਝੋਟੀ। ਹਾਂਜੀ ਹਾਂਜੀ, ਛੇ ਤੇ ਆ।
ਠੀਕ ਹੈ। ਸੂਆ ਦੂਜਾ ਇਹਦਾ ਵੀ।
ਸੂਆ ਦੂਜਾ, ਪੰਦਰਾਂ ਕਿਲੋ ਕੰਡੇ ਤੇ ਚੜਾ ਕੇ ਦੁੱਧ ਲੈ ਜੇ ਬਾਈ।
ਠੀਕ ਹੈ। ਸੋ ਦੋਸਤੋ ਪੰਦਰਾਂ ਕਿਲੋ ਕੰਡੇ ਦੇ ਉੱਤੇ ਦੁੱਧ ਬਾਈ ਕਹਿੰਦਾ ਚੜਾ ਕੇ ਕੋਈ ਵੀ ਭਰਾ ਲੈ ਲੇ, ਜਦੋਂ ਉਹਨੇ ਇੱਧਰ ਨੂੰ ਮੁੜਦੀ ਹੈ ਤਾਂ ਸਿੰਗ ਦੇਖ ਲਓ।
ਹਾਂਜੀ, ਬਾਈ ਲੀਟਰਾਂ 'ਚ ਸੋਲਾਂ ਚ ਹੋਇਆ ਇਹਦਾ, ਕਿਲੋਆਂ 'ਚ ਪੰਦਰਾਂ।
ਠੀਕ ਹੈ,
ਬੱਚਾ ਅੱਗੇ ਕਰ ਲਾ।
ਓਕੇ।
ਸੋ ਹੂੰ ਸੋ ਪੰਦਰਾਂ ਕਿਲੋ ਜਿਹੜਾ ਮਰਜ਼ੀ ਭਰਾ ਚੋ ਕੇ ਲੈ ਜਾਓ।
ਲੀਟਰਾਂ 'ਚ ਸੋਲਾਂ ਚੋਇਆ, ਕਿਲੋਆਂ 'ਚ ਪੰਦਰਾਂ ਵਾ। ਐਡਾ ਐਡਾ ਮੋਟਾ ਥਣ ਸਿੱਟਦੀਆਂ ਭਰਾ ਜੀ। ਹੁਣ ਤਾਂ ਪਹਿਲਣ ਵਾਲੇ ਥਣ ਆ ਨਾ ਸਹੀ, ਦੂਜਾ ਸੂਆ, ਐਡਾ ਐਡਾ ਚੋਣ ਮੋਟਾ।
ਠੀਕ ਠੀਕ ਹੈ।
ਹਾਂਜੀ,
ਸੋ ਚੰਗੇ ਦੁੱਧ ਵਾਲੀ ਝੋਟੀ ਇਹ ਵੀ, ਦੇਖੋ ਤੁਸੀਂ ਇਹਦਾ ਹਵਾਨਾ।
ਮਈਆਂ ਸਾਰੀਆਂ ਆਈਆਂ ਰਾਤ ਹੀ ਆਪਣੇ ਕੋਲੇ।
ਠੀਕ ਹੈ।
ਹਾਂਜੀ,
ਸੋ ਰਾਤ ਦੀਆਂ ਆਈਆਂ ਹੋਈਆਂ ਮੱਝਾਂ ਹੈ। ਇਹ ਤੁਹਾਨੂੰ ਦੋਸਤੋ ਪੰਜ ਨੰਬਰ ਉੱਤੇ ਦਿਖਾ ਰਹੇ ਸੀਗੇ।
ਪੰਜ ਆ, ਸੌਰੀ ਜੀ, ਪੰਜ।
ਹਾਂ, ਸੋ ਛੇ ਨੰਬਰ ਤੇ ਖੋਰ ਝੋਟੀ ਬਾਈ ਖੋਲੂਗਾ। ਨੰਬਰ ਵਾਈਜ਼ ਤੁਸੀਂ ਆਪ ਵੀ ਧਿਆਨ ਚ ਰੱਖ ਲਿਓ। ਹੁਣ ਝੋਟੀ ਜਿਹੜੀ ਤੋਰਾਂਗੇ ਇਹ ਇਸ ਟਾਈਮ ਛੇ ਨੰਬਰ ਦੇ ਉੱਤੇ।
ਲਿਆ ਮੈਂ ਉਹ ਲਿਆ ਕੇ।
ਛੇ ਨੰਬਰ ਤੇ ਝੋਟੀ ਦੇਖੋ। ਬਾਈ ਕੀ ਡਿਟੇਲ ਹੈ ਇਹਦੀ?
ਇਹਦਾ ਦੂਜਾ ਸੂਆ ਜੀ, ਸੂਈ ਨੂੰ ਅੱਜ ਅੱਠ ਨੌ ਦਿਨ ਹੋਏ ਆ।
ਹੂੰ ਠੀਕ ਹੈ,
ਹਾਂਜੀ, ਹੁਣ ਵੀ ਤੇਰਾਂ ਤੇ ਚੌਦਾਂ ਕਿਲੋ ਠੰਡਾ ਚੋਣ ਦਾ ਦੁੱਧ ਆ।
ਠੀਕ ਹੈ। ਤੇਰਾਂ ਚੌਦਾਂ ਕਿਲੋ ਦੁੱਧ ਇਸ ਟਾਈਮ ਦੋਸਤੋ ਹੈਗਾ, ਹਫਤੇ ਦੀ ਸੂਈ।
ਹਾਂਜੀ, ਸਤਾਰਾਂ ਅਠਾਰਾਂ ਕਿਲੋ ਝੋਟੀ ਦੁੱਧ ਖੁੱਲਾ ਦੇ ਦੂ ਵੀਰੇ। ਕਿਹੜਾ ਇਹਦਾ ਕਾਂਸਾ ਪਿੰਡਾ ਵਾ, ਪੂਛ ਆ, ਕਿੰਨੀ ਬਰੀਕ ਆ ਝੋਟੀ, ਛਾਤੀ ਛੂਤੀ ਦੇਖ ਲਓ, ਪੂਰੀਆਂ ਐ ਬਰੀਕ ਪਈਆਂ।
ਠੀਕ ਹੈ, ਕਮਾਲ ਹੀ ਬਾਈ। ਹੂੰ ਠੀਕ ਹੈ, ਸਹੀ ਹੈ।
ਛਾਤੀ ਕਿਸੇ ਮੈਂ ਦੀ ਵੀ ਨਹੀਂ ਆਪਣੀ ਕੋਈ ਜ਼ਿਆਦੇ।
ਉਹ ਢਾਂਚਾ ਤੁਸੀਂ ਦੇਖੋ, ਇਹਦਾ ਵੀ ਸੋਹਣਾ ਸਟਰਕਚਰ ਹੈ ਤੁਸੀਂ, ਬਹੁਤ ਸੋਹਣੀ ਝੋਟੀ।
ਚੰਗੀ ਚੀਜ਼ ਤੇ ਤਾਂ ਭਰਾ ਕਹਿ ਦਿੰਦੇ ਯਾਰ ਮੁੱਲ ਮੰਗਦੇ, ਚੰਗੀ ਚੀਜ਼ ਤੇ ਤਾਂ ਮੁੱਲ ਲੱਗ ਹੀ ਸਾਨੂੰ ਆਈਆਂ ਵੀਰੇ ਮਗਰੋਂ।
ਸਹੀ ਹੈ। ਇਹਦਾ ਹਵਾਨਾ ਦੋਸਤੋ ਸਾਈਡ ਤੋਂ ਵੀ ਦੇਖਣ ਵਾਲਾ ਬੜਾ ਸੋਹਣਾ ਹਵਾਨਾ ਹੈ। ਬਾਕੀ ਬਣਾਵਟ ਉੱਤੋਂ ਦੇਖੋ, ਮੁੱਢ ਚੋਂ ਬਿਲਕੁਲ ਪਤਲੀ ਪੂਛ ਤੁਹਾਨੂੰ ਨਜ਼ਰ ਆਊਗੀ। ਇਸ ਸਾਈਡ ਤੋਂ ਇਹਦੇ ਥਣ ਦੇਖਿਓ, ਥੋੜਾ ਅੱਗੇ ਨੂੰ ਤੁਰੂਗੀ ਇਹ ਤਾਂ ਤੁਹਾਨੂੰ ਥਣ ਇਹਦੇ ਮੈਂ ਦਿਖਾ ਦੂੰਗਾ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਇਹਦੀ ਅਗਾੜੀ ਥਣ ਦੇਖ ਸਕਦੇ ਹੋ। ਸੱਤ ਨੰਬਰ ਤੇ ਜਿਹੜੀ ਝੋਟੀ ਹੁਣ ਤੋਰ ਰਹੇ ਆ ਬਾਈ।
ਆਹ ਪਹਿਲਾਂ ਨਾ ਕੱਟੀ ਜੀ, ਚੌਦਾਂ ਕਿਲੋ ਦੁੱਧ ਕੱਟੀ ਥੱਲੇ, ਇਹਦੇ ਥੱਲੇ ਹੈਗਾ।
ਠੀਕ ਹੈ, ਚੌਦਾਂ ਕਿਲੋ ਦੁੱਧ ਪਹਿਲਣ ਝੋਟੀ ਦੱਸੋ ਇਹ ਤੁਸੀਂ ਦੇਖੋ।
ਹਾਂਜੀ, ਚੌਕ ਦੇ ਦੰਦ ਕੱਢਦੀ ਆ ਇਹ, ਮੋੜ ਲਿਆ ਪੁੱਤ।
ਠੀਕ ਹੈ, ਕਮਾਲ ਆ ਬਾਈ। ਚੌਕ ਦੇ ਦੰਦ ਕੱਢ ਰਹੀ ਹੈ, ਜਦੋਂ ਵਾਪਸ ਮੁੜਦੀਆਂ ਮੱਝਾਂ ਉਦੋਂ ਸਿੰਗ ਦੇਖ ਸਕਦੇ ਹੋ।
ਮਾੜਾ ਜਿਹਾ ਝੋਟੀ ਦੇ ਮੱਥੇ ਤੇ ਵੀਰੇ ਚਿੱਟਾ ਵਾ, ਆਪਾਂ ਬੰਦਾ ਕਹਿ ਦੇ ਆ ਨਾ ਕੱਲ ਨੂੰ ਆਪਾਂ ਆਈ ਆਈ ਆਪਣੇ ਕੋਲੇ।
ਸਹੀ ਹੈ, ਠੀਕ ਹੈ ਬਾਈ।
ਹਾਂਜੀ, ਕੋਈ ਆਪਾਂ ਕਾਲੀ ਨਹੀਂ ਕੀਤੀ ਵੀਰੇ, ਥੋੜਾ ਜਿਹਾ ਮੱਥੇ ਤੇ ਹੈਗਾ ਚਿੱਟਾ।
ਹੂੰ ਓਕੇ। ਸੋ ਪੁੜਿਆਂ ਦੀ ਉੱਤੋਂ ਬਣਾਵਟ ਤੁਸੀਂ ਦੇਖੋਗੇ ਬੜੀ ਜ਼ਬਰਦਸਤ ਹੈ। ਹਵਾਨਾ ਵੀ ਬਹੁਤ ਸੋਹਣਾ ਦੱਸੋ ਇਹਦਾ, ਹੱਥੀਂ ਚੁਆਈ ਵਾਲਾ ਥਣ, ਸਟਰਕਚਰ। ਫੇਰ ਜਦੋਂ ਇੱਥੋਂ ਅੰਦਰ ਵੜਦੀਆਂ ਮੱਝਾਂ ਉਦੋਂ ਵੀ ਤੁਹਾਨੂੰ ਕਲੀਅਰ ਸਮਝ ਆਊਗਾ ਇਹਨਾਂ ਦਾ। ਸੋ ਇਹ ਸੱਤ ਨੰਬਰ ਤੇ ਝੋਟੀ ਤੋਰੀ ਹੈ, ਪਹਿਲਾ ਸੂਆ ਇਹ ਸੂਈ ਵੀ ਹੈ। ਅੱਠ ਨੰਬਰ ਤੇ ਬਈ ਇਹ ਮੱਝ ਆਪਾਂ ਦਿਖਾ ਰਹੇ ਹਾਂ ਹੁਣ।
ਇਹਦੇ ਥੱਲੇ ਹੁਣ ਬਾਰਾਂ ਕਿਲੋ ਠੰਡਾ ਦੁੱਧ ਚੋਣ ਦਾ ਵੀਰੇ, ਸੂਈ ਨੂੰ ਇੱਕ ਹਫ਼ਤਾ ਹੋਇਆ।
ਠੀਕ ਹੈ, ਬਾਰਾਂ ਕਿਲੋ ਦੁੱਧ ਦੋਸਤੋ ਇੱਕ ਹਫ਼ਤੇ ਦੀ ਸੂਈ ਥੱਲੇ ਹਾਜ਼ਰ ਹੈ, ਚੋ ਸਕਦੇ ਹੋ ਦੋ ਟਾਈਮ। ਅੱਗੋਂ ਬਾਈ ਮੋੜੂਗਾ ਤਾਂ ਸਿੰਗ ਤੁਹਾਨੂੰ ਇਹਦੇ ਦਿਖਾ ਦੂੰਗਾ ਮੈਂ। ਸਿੰਗ ਕੁੰਡੇ ਹੀ ਆ ਵੈਸੇ, ਸਾਰੀਆਂ ਮੱਝਾਂ ਦਾ ਸਿੰਗ ਸੋਹਣਾ ਫਿਰ ਵੀ ਦੇਖੋ।
ਸਿੰਗ ਤਾਂ ਸਾਰੀਆਂ ਦੇ ਕੁੰਡੇ ਆ, ਪਿੱਠ ਪੁੜੇ ਚੁਆਈਆਂ ਇੱਕ ਨੰਬਰ ਆ ਜੀ।
ਠੀਕ ਹੈ,
ਹਾਂਜੀ, ਦੁੱਧ ਕਿੰਨੀਆਂ ਮਈਆਂ ਦਿਖਾਉਣੀਆਂ ਸਾਰੀਆਂ ਪੰਦਰਾਂ ਤੋਂ ਬਾਹਰ, ਆਪਾਂ ਚੌਦਾਂ ਤੋਂ ਬਾਹਰ ਬਾਹਰ ਵਾਲੀਆਂ ਹੀ ਆ ਸਾਰੀਆਂ ਝੋਟੀਆਂ।
ਠੀਕ ਹੈ। ਕੀਮਤਾਂ ਅੰਦਾਜ਼ਨ ਕਿੱਥੋਂ ਸ਼ੁਰੂ ਹੋ ਜਾਣਗੀਆਂ ਬਾਈ?
ਕੀਮਤ ਆਪਣੇ ਕੋਲੇ ਵੀਰੇ ਇੱਕ ਲੱਖ ਤੇ ਸੱਠ ਪੈਂਹਠ ਹਜ਼ਾਰ ਤੋਂ ਸਟਾਰਟਿੰਗ ਹੀ ਆ।
ਠੀਕ ਹੈ, ਓਕੇ।
ਹਾਂਜੀ,
ਨੌ ਨੰਬਰ ਦੇ ਉੱਤੇ ਝੋਟੀ ਦੇਖੋ ਇੱਕ ਹੋਰ।
ਇਹਦੇ ਥੱਲੇ ਵੀ ਬਾਰਾਂ ਵਾ।
ਠੀਕ ਹੈ, ਇਹ ਸੂਆ ਕਿੰਨਵਾਂ ਇਹ ਬਈ?
ਸੂਆ ਪਹਿਲਾਂ ਹੀ ਹੈ ਵੀਰੇ ਆ ਤਾਂ।
ਅੱਛਾ, ਇਹ ਪਹਿਲਣ ਹੈ।
ਹਾਂਜੀ।
ਸੋ ਪਹਿਲਣ ਝੋਟੀ ਬਾਰਾਂ ਕਿਲੋ ਦੁੱਧ ਇਸ ਟਾਈਮ, ਤੁਸੀਂ ਚੋ ਕੇ ਲੈ ਲਓ।
ਮੋੜ ਲਿਆ ਮੋੜ ਲਿਆ ਮੋੜ ਲਿਆ, ਬੱਚੇ ਦਾ ਕਰਦੀਆਂ ਕੋਈ ਨਹੀਂ।
ਲਿਆ ਵੀਰੇ ਵਾਪਸ। ਉਸ ਬਾਹਰ ਧੁੱਪ ਵੀ ਹੈਗੀ ਹੈ, ਇਹਦਾ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ।
ਮੂਹਰੋਂ ਘੂਰ ਲਾ, ਮੂਹਰੋਂ ਘੂਰ ਲਾ।
ਠੀਕ ਹੈ ਬਾਈ, ਲੈ ਚੱਲ।
ਲਿਆ ਲਿਆ, ਕੋਈ ਨਹੀਂ, ਬੱਚੇ ਦਾ ਕਰ ਦਿੰਦੀਆਂ ਤਾਂ। ਕੋਈ ਨਹੀਂ, ਕੋਈ ਅੰਦਰ ਦਿਖਾ ਦਾਂਗੇ ਕੋਈ ਨਹੀਂ।
ਸੋ ਦੇਖੋ ਤੁਸੀਂ ਇਹ ਝੋਟੀ ਨੂੰ, ਥੋੜਾ ਬਾਹਰ ਧੁੱਪ ਵੀ ਹੈ, ਗਰਮੀ ਹੈ ਤੇ ਬਾਕੀ ਬੱਚਿਆਂ ਦੀ ਵੀ ਖਿੱਚ ਤਾਜ਼ੇ ਪਸ਼ੂ ਹੁੰਦੀ ਹੈ। ਨੌ ਨੰਬਰ ਤੇ ਇਹ ਝੋਟੀ ਸੀਗੀ। ਦਸ ਨੰਬਰ ਤੇ ਇੱਕ ਹੋਰ ਝੋਟੀ ਤੁਹਾਨੂੰ ਦਿਖਾਵਾਂਗੇ।
ਇੱਧਰਲੇ ਪਾਸੇ ਖੜਕਾ ਆ। ਪਹਿਲਣਾ ਕੱਟੀ
ਸੋ ਪਹਿਲਾ ਸੂਆ, ਅੱਜ ਕਿੰਨੇ ਦਿਨ ਹੋ ਗਏ ਹੋਣਗੇ ਬਾਈ ਸੂਈ ਨੂੰ?
ਕੋਈ ਨੇ ਨੂੰ ਹੋਣਗੇ ਵੀਰੇ ਸੱਤ ਅੱਠ ਦਿਨ।
ਠੀਕ ਹੈ।
ਹਾਂਜੀ
ਅੱਛਾ, ਇਹਦਾ ਦੁੱਧ ਕਿੰਨਾ ਹੋਊਗਾ ਹੁਣ?
ਵੀਰੇ, ਕਹਿਣ ਨੂੰ ਪੰਦਰਾਂ ਕੁ ਵਾਲਾ, ਤੇਰਾਂ ਚੋਕੇ ਕੰਡੇ ਤੇ ਚੜਾ ਕੇ ਬਿਨਾਂ ਬੱਚੇ ਤੋਂ ਸਾਢੇ ਛੇ ਕਿਲੋ ਡੰਗ ਦਾ ਲੈ ਜੀ।
ਠੀਕ ਹੈ।
ਹਾਂਜੀ, ਪੰਦਰਾਂ ਕਿਲੋ ਕੱਟੀ ਦੁੱਧ ਦੇ ਦੂਗੀ, ਲੇਵੇ ਦੀ ਜ਼ਰੂਰ ਬੰਦਾ ਤੇ ਚੋਣ ਪਸਮਾ ਤੇ ਪਿੱਠ ਪੁੜਾ ਇੱਕ ਨੰਬਰ, ਚਾਰ ਦੰਦ ਆ।
ਸੋ ਬਿਨਾਂ ਬੱਚੇ ਤੋਂ। ਹੂੰ ਠੀਕ ਹੈ।
ਹਾਂਜੀ,
ਸੋ ਪਹਿਲਣ ਝੋਟੀ ਹੈ ਦੋਸਤੋ ਇਹ। ਇਹਦਾ
ਕੱਦ ਕਾਠ ਵਜਨ ਵਜੂਦ ਬਹੁਤ ਆ ਝੋਟੀ ਦਾ,
ਹੂੰ ਕਾਫੀ ਖੁੱਲੇ ਡੁੱਲੇ ਢਾਂਚੇ ਦੀ ਹੈ, ਉੱਚੀ ਲੰਬੀ ਫੁੱਲ ਹੈ।
ਬਹੁਤ ਕੱਦ ਕੱਦ ਕਾਠ ਆ ਝੋਟੀ।
ਸੋ ਦੋਸਤੋ ਤੁਸੀਂ ਦੇਖਿਓ ਇਹਦੀ ਅਗਾੜੀ ਵੀ ਇਧਰੋਂ ਦੇਖਿਓ, ਕਾਫੀ ਚੰਗੀ ਨਜ਼ਰ ਆਊ। ਥਣ ਤੁਸੀਂ ਇੱਥੋਂ ਦੇਖ ਲਿਆ, ਸਿੰਗ ਸੋਹਣਾ ਹੈ, ਢਾਂਚਾ ਚੰਗਾ, ਬਾਕੀ ਹਵਾਨਾ ਪੱਕਾ ਹੈ, ਪੱਕੇ ਹਵਾਨੇ ਦੇ ਵਿੱਚ ਤੇ ਇਹੀ ਮੱਝਾਂ ਜ਼ਿਆਦਾਤਰ ਦੁੱਧ ਨੂੰ ਖਰੀਆਂ ਨਿਕਲਣੀਆਂ ਹੁੰਦੀਆਂ ਜਿਹੜੀਆਂ ਪੱਕੇ ਹਵਾਨੇ ਦੀਆਂ ਹੁੰਦੀਆਂ। ਤੁਸੀਂ ਇੱਥੋਂ ਇਹਨੂੰ ਦੇਖ ਸਕਦੇ ਹੋ। ਇਹ ਤੋਂ ਇਲਾਵਾ ਇੱਧਰਲੇ ਪਾਸੇ ਦੋ ਮੱਝਾਂ ਹੋਰ ਆ ਜਿਹੜੀਆਂ ਤੁਹਾਨੂੰ ਇਸੇ ਵੀਡੀਓ 'ਚ ਅਸੀਂ ਦਿਖਾਵਾਂਗੇ, ਬਾਹਰ ਹੀ ਤੋਰ ਕੇ ਦਿਖਾਉਣੀਆਂ ਇਹ।
ਆ ਦੋ ਇੱਧਰ ਆ, ਇਹ ਵੀ ਤੋਰਿਓ ਕੱਟੀ।
ਬਈ ਜਿਹੜੀ ਇਹ ਝੋਟੀ ਆਪਾਂ ਦਿਖਾ ਰਹੇ ਹਾਂ, ਇਹ ਗਿਆਰਾਂ ਨੰਬਰ।
ਆਹ ਪਹਿਲਣਾ ਕੱਟੀ
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ?
ਸੂਈ ਨੂੰ ਹੋਈ ਗਏ ਵੀਰੇ ਅੱਜ ਚੌਦਾਂ ਪੰਦਰਾਂ ਦਿਨ, ਤੇਰਾਂ ਕਿਲੋ ਦੁੱਧ ਹੈਗਾ।
ਸੋ ਸੋ ਤੇਰਾਂ ਕਿਲੋ ਦੁੱਧ ਹੈਗਾ, ਚੌਦਾਂ ਪੰਦਰਾਂ ਦਿਨਾਂ ਦੀ ਇਹ ਸੂਈ ਹੈ। ਲਿਆ ਵੀਰੇ ਵਾਪਸ।
ਚੌਕ ਦੇ ਦੰਦ ਕੱਢਦੀ ਆ ਹਜੇ।
ਸੋ ਚੌਕ ਵਾਲੇ ਦੰਦ ਕੱਢ ਰਹੀ ਹੈ, ਸਿੰਗ ਇਹਦਾ ਵੀ ਸੋਹਣਾ।
ਚਵਾ
ਇੱਕ ਹੋਰ ਝੋਟੀ ਤੁਹਾਨੂੰ ਲਾਸਟ ਉੱਤੇ ਦਿਖਾਉਣੀ ਹੈ।
ਚਵਾਈ ਬੜੀ ਵਧੀਆ।
ਹੂੰ ਸੋ ਚਵਾਈ ਬਾਈ ਕਹਿੰਦਾ ਬਹੁਤ ਸੋਹਣੀ ਹੈ। ਬਾਕੀ ਲਾਸਟ ਉੱਤੇ ਜਿਹੜੀ ਝੋਟੀ ਦਿਖਾਉਣੀ ਉਹ ਵੀ ਬੜੇ ਸੋਹਣੇ ਥਣ ਤੇ ਹਵਾਨੇ ਦੀ ਦਿਖਾਉਣੀ।
ਉਹ ਰਾਤ ਦੀ ਕੋਈ ਸੂਈ ਵੀ ਆ, ਜੇਰ ਜੱਪਾ ਵਧੀਆ ਪੈ ਗਿਆ,
ਸਿੰਗ ਦੋਸਤੋ ਬਹੁਤ ਸੋਹਣਾ ਝੋਟੀ ਦਾ, ਰਾਤ ਦੀ ਸੂਈ ਹੈ ਬਾਈ ਕਹਿੰਦਾ। ਸੂਆ ਕਿੰਨਵਾਂ ਬਾਈ ਇਹ?
ਜੇਰ ਪੈ ਗਈ, ਜੇਰ ਦੀ ਜੇਰ ਦੀ ਵੀਡੀਓ ਹੈਗੀ ਆ।
ਠੀਕ ਹੈ, ਸੂਆ ਕਿੰਨਵਾਂ ਸੂਈ ਹੈ?
ਸੂਆ ਦੂਜਾ। ਇਹਨੇ ਚੌਦਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਆਪਣੇ ਖਾਸ ਮਿੱਤਰ ਤੋਂ ਝੋਟੀ ਆਈ, ਇੱਕ ਆਹ ਤੇ ਇੱਕ ਉਧਰ ਆਪਣੀ ਸੂਣ ਵਾਲੀ ਬੈਠੀ ਆ।
ਦੂਜਾ ਸੂਆ। ਠੀਕ ਹੈ, ਦੇਖੋ ਥਣ ਹਵਾਨਾ ਦੱਸੋ ਬਹੁਤ ਸੋਹਣਾ, ਉੱਤੋਂ ਢਾਂਚਾ ਨਜ਼ਰ ਆਊਗਾ ਤੁਹਾਨੂੰ।
ਹਾਂਜੀ, ਆ ਮੈਂ ਕਹਿੰਦੇ ਕਿਹੜੇ ਭਰਾ ਨੇ ਲੈਣੀ ਆ ਵੀਰੇ, ਹੁਣ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਝੋਟੀ ਦਾ ਇਹਦਾ ਲਵਾਂਗੇ ਮੈਂ ਤਾਂ ਨਾਲ ਹੀ ਉਹ ਦੇਖ ਲਓ।
ਹੂੰ ਠੀਕ ਹੈ, ਇੱਕ ਲੱਖ ਤੇ ਸੱਤਰ ਹਜ਼ਾਰ ਦੀ ਦੱਸੋ।
ਹਾਂਜੀ,
ਦੇਖੋ ਥਣ ਹਵਾਨਾ ਇਹਦਾ ਬੜਾ ਸੋਹਣਾ ਹੈ। ਸੋ ਇਹ ਮੱਝਾਂ ਸੀਗੀਆਂ ਅੱਜ ਦੱਸੋ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਤੇਰਾਂ ਇਸ ਸਾਈਡ ਤੋਂ ਦਿਖਾ ਤੀਆਂ, ਕੁਛ ਦੋ ਚਾਰ ਕੁ ਮੱਝਾਂ ਹੋਰ ਪਾਸੇ ਵੀ ਬੱਧੀਆਂ ਕਿਉਂਕਿ ਇਹ ਜਗ੍ਹਾ ਫੁੱਲ ਭਰ ਗਈ ਹੈ। ਤੋ ਤੁਸੀਂ ਆ ਕੇ ਦੇਖਿਓ, ਜਿਹੜਾ ਨਗ ਤੁਹਾਨੂੰ ਪਸੰਦ ਆਉਂਦਾ, ਤਸੱਲੀ ਕਰਨ ਦਾ ਹੱਕ ਹੈ ਤੇ ਜ਼ਰੂਰ ਕਰਿਓ।
ਉਧਰ ਕੱਚੇ ਥਾਂ ਤੇ ਬੈਠੀਆਂ ਆਪਣੇ ਪਹਿਲਾਂ ਜਿੱਥੇ ਵੀਡੀਓ ਬਣਾਉਂਦੇ।
ਜਿਹੜੀ ਦਾ ਇੱਕ ਸੱਤਰ ਮੁੱਲ ਕੀਤਾ, ਤੁਸੀਂ ਥਣ ਜ਼ਰੂਰ ਦੇਖਿਓ। ਇਸੇ ਤਰ੍ਹਾਂ ਹੀ ਇਹਦਾ ਹਵਾਨਾ, ਬਿਲਕੁਲ ਪਤਲੀ ਝੋਟੀ, ਇਹ ਦੇਖ ਸਕਦੇ ਹੋ ਤੁਸੀਂ ਇਹਦਾ ਹਵਾਨਾ।
ਬਰੀਕ ਬਰੂਕ ਬਹੁਤ ਆ ਝੋਟੀ ਦਾ, ਦੋਨੇ ਕੱਟੀਆਂ ਬਹੁਤ ਬਰੀਕ ਆ।
ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਪਸ਼ੂ ਬਾਈ ਕੋਲ ਵਿਕਰੀ ਵਾਲੇ ਮੌਜੂਦ ਸੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।